ਗੋਲੀਆਂ ਮਾਰੋ, ਭਵਾਂ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਵੰਡੀਆਂ ਪਾਓ, ਭਵਾਂ ਪੈਸੇ ਨਾ ਖਰੀਦੋ, ਭਵਾਂ ਡਰਾਬੇ ਮਾਰੋ, ਪਰਚੇ ਕਰੋ, ਜੋ ਮਰਜ਼ੀ ਕਰੋ। ਕਹਿੰਦੇ ਆਮ ਆਦਮੀ ਪਾਰਟੀ ਦੇ ਲੀਡਰ ਮਨੋਜ ਸਿਸੋਦੀਆ ਕਹਿੰਦੇ, ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਦੁਬਾਰਾ ਸਰਕਾਰ ਬਣਾ ਦਿਓ। ਹਲੇ ਵੀ ਕੋਈ ਸ਼ੱਕ ਹੈ ਕਿ ਪਿਛਲੇ ਦਸ ਸਾਲ ਦੇ ਵਿੱਚ ਆ ਜਿੰਨਾ ਕੁਝ ਬੇਅਦਬੀਆਂ ਤੋਂ ਲੈ ਕੇ ਗੈਂਗਸਟਰਵਾਦ, ਗੋਲੀਆਂ ਹੋਈਆਂ ਨੇ, ਇਹ ਇਹੋ ਕੁਝ ਸੀ ਆਮ ਆਦਮੀ ਪਾਰਟੀ ਦਾ ਸਾਮ ਦਾਮ ਦੰਡ ਭੇਦ। ਤਾਂ ਕੀ ਹੋਇਆ ਜੇ ਸਾਡੀ ਜਿਹੜੀ ਗੁਪਤ ਗੱਲ ਸੀ ਪੰਜਾਬ ਨੂੰ ਅੱਗ ਲਾਉਣ ਵਾਲੀ, ਉਹ ਸਾਹਮਣੇ ਆ ਗਈ? ਮਤਲਬ ਲੱਖ ਲਾਹਨਤ ਹੋਏ ਯਾਰ ਅਮਨ ਅਰੋੜਿਓ। ਮੈਂ ਤਾਂ ਹੈਰਾਨ ਹੈ ਅਮਨ ਅਰੋੜਾ ਜੀ, ਇਹ ਕਿਹੜੇ ਰਾਹ ਤੇ ਤੁਰ ਪਏ ਤੁਸੀਂ? ਕੀ ਕਰੋਗੇ ਗੱਦੀਆਂ ਨੂੰ? ਭਗਵੰਤ ਮਾਨ ਸਾਹਮਣੇ ਬੈਠਾ ਖਚਰਾ ਹਾਸੀ ਹੱਸਦਾ ਸੀ, ਸਮਝ ਤਾਂ ਗਿਆ ਸੀ ਭਗਵੰਤ ਮਾਨ ਕਿ ਇਹ ਗੱਲ ਜਿਹੜੀ ਅਸੀਂ ਅੰਦਰ ਬੈਠ ਕੇ ਕਰਦੇ ਸੀ ਕਿ ਪੰਜਾਬ ਨੂੰ ਜੋ ਮਰਜ਼ੀ ਅੱਗ ਲਾ ਦਿਓ ਪਰ ਸਰਕਾਰ ਬਣਾਓ, ਇਹੋ ਦਸ ਬਾਰਾਂ ਸਾਲ ਦੇ ਵਿੱਚ ਤੁਸੀਂ ਕੀਤਾ। ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਉਹ ਬਾਨਵੇਂ ਐਮਐਲਏ ਮਹਾਪੁਰਸ਼ੋ, ਬਚਾ ਲਓ ਪੰਜਾਬ ਨੂੰ। ਕੀ ਕਰੋਗੇ ਮੰਤਰੀ ਨੂੰ, ਕੀ ਕਰੋਗੇ ਮੁੱਖ ਮੰਤਰੀ ਨੂੰ, ਕੀ ਕਰੋਗੇ ਐਮਐਲਏ ਬਣ ਕੇ, ਕੀ ਕਰੋਗੇ ਚੇਅਰਮੈਨੀਆਂ? ਪੰਜਾਬ ਨੂੰ ਅੱਗ ਲਾਉਣ ਤੇ ਤੁਲੇ ਹੋਏ ਨੇ। ਸਾਰਾ ਟੱਬਰ ਇੱਥੇ ਬੈਠਾ, ਮੋਹਾਲੀ ਚੰਡੀਗੜ੍ਹ ਇਕੱਠਿਆ ਹੋਇਆ ਪੰਜਾਬ ਨੂੰ ਅੱਗ ਲਾਉਣ ਲਈ। ਕਹਿੰਦੇ ਜੋ ਮਰਜ਼ੀ ਕਰ ਦਿਓ, ਸਰਕਾਰ ਬਣਾ ਦਿਓ। ਦਿੱਲੀ 'ਚ ਜਿਹੜੇ ਬੰਦੇ ਸ਼ਰਾਬ ਦੇ ਘੁਟਾਲੇ 'ਚ ਜੇਲ੍ਹਾਂ ਕੱਟ ਕੇ ਆਏ ਨੇ, ਕੇਜਰੀਵਾਲ ਤੇ ਸਿਸੋਦੀਆ, ਇੱਥੇ ਲੰਬੜਦਾਰ ਬਣਾ ਕੇ ਤੁਸੀਂ ਸਿਰਾਂ ਤੇ ਬਿਠਾ ਲਏ। ਗੋਲੀਆਂ ਮਾਰੋ, ਭਵਾਂ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਵੰਡੀਆਂ ਪਾਓ, ਭਵਾਂ ਪੈਸੇ ਨਾ ਖਰੀਦੋ, ਭਵਾਂ ਡਰਾਬੇ ਮਾਰੋ, ਪਰਚੇ ਕਰੋ, ਜੋ ਮਰਜ਼ੀ ਕਰੋ। ਕਹਿੰਦੇ ਆਮ ਆਦਮੀ ਪਾਰਟੀ ਦੇ ਲੀਡਰ ਮਨੋਜ ਸਿਸੋਦੀਆ ਕਹਿੰਦੇ, ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਦੁਬਾਰਾ ਸਰਕਾਰ ਬਣਾ ਦਿਓ। ਇਹ ਇਹ ਲਫ਼ਜ਼ ਨੇ ਮਨੀਸ਼ ਸਿਸੋਦੀਆ ਦੇ, ਕਿਉਂਕਿ ਸਾਮ ਦਾਮ ਦੰਡ ਭੇਦ ਦਾ ਮਤਲਬ ਇਹੋ ਆ। ਸਾਮ ਦਾ ਮਤਲਬ ਹੈ ਬੰਦੇ ਨਾਲ ਲਾਓ ਜਿਵੇਂ ਮਰਜ਼ੀ ਕਰਕੇ, ਦਾਮ ਦਾ ਮਤਲਬ ਜੇ ਗੱਲਾਂ ਨਾਲ ਨਹੀਂ ਲੱਗਦੇ ਤਾਂ ਖਰੀਦ ਕੇ ਲਾਓ, ਦੰਡ ਦਾ ਮਤਲਬ ਡਰਾਬੇ ਦੇ ਕੇ, ਧਮਕੀਆਂ ਦੇ ਕੇ, ਮਰਾ ਕੇ, ਜੋ ਮਰਜ਼ੀ ਕਰਕੇ ਨਾਲ ਲਿਆਓ। ਭੇਦ ਦਾ ਮਤਲਬ ਹੈ ਕਿ ਪਾੜ ਦਿਓ, ਭਾਵੇਂ ਰਾਜਨੀਤਿਕ ਤੌਰ ਤੇ, ਭਾਵੇਂ ਧਾਰਮਿਕ ਤੌਰ ਤੇ ਵੰਡੀਆਂ ਪਾ ਦਿਓ, ਭਾਵੇਂ ਸਮਾਜਿਕ ਤੌਰ ਤੇ ਵੰਡੀਆਂ ਪਾ ਦਿਓ, ਭਾਵੇਂ ਖਰੀਦੋ, ਭਾਵੇਂ ਮਾਰੋ, ਭਾਵੇਂ ਲੜਾਓ, ਭਾਵੇਂ ਧਮਕੀਆਂ ਦਿਓ ਤੇ ਭਾਵੇਂ ਪਾੜ ਦਿਓ, ਪਰ ਸਰਕਾਰ ਆਮ ਆਦਮੀ ਪਾਰਟੀ ਦੀ ਬਣਾ ਦਿਓ। ਇਹ ਇਹ ਬਿਆਨ ਨੇ ਮਨੀਸ਼ ਸਿਸੋਦੀਆ ਦੇ। ਹਲੇ ਵੀ ਕੋਈ ਸ਼ੱਕ ਹੈ ਕਿ ਪਿਛਲੇ ਦਸ ਸਾਲ ਦੇ ਵਿੱਚ ਆ ਜਿੰਨਾ ਕੁਝ ਬੇਅਦਬੀਆਂ ਤੋਂ ਲੈ ਕੇ ਗੈਂਗਸਟਰਵਾਦ, ਗੋਲੀਆਂ ਹੋਈਆਂ ਨੇ, ਇਹ ਇਹੋ ਕੁਝ ਸੀ ਆਮ ਆਦਮੀ ਪਾਰਟੀ ਦਾ ਸਾਮ ਦਾਮ ਦੰਡ ਭੇਦ। ਤੇ ਹੁਣ ਮੁੜ ਕੇ ਇਹਨਾਂ ਦਾ ਮੰਤਰੀ ਅਮਨ ਅਰੋੜਾ ਕਹਿੰਦਾ ਰਾਈ ਦਾ ਪਹਾੜ ਬਣਾਤਿਆ। ਕਹਿੰਦਾ ਤਾਂ ਕੀ ਹੋਇਆ ਜੇ ਸਾਡੀ ਜਿਹੜੀ ਗੁਪਤ ਗੱਲ ਸੀ ਪੰਜਾਬ ਨੂੰ ਅੱਗ ਲਾਉਣ ਵਾਲੀ, ਉਹ ਸਾਹਮਣੇ ਆ ਗਈ? ਮਤਲਬ ਲੱਖ ਲਾਹਨਤ ਹੋਏ ਯਾਰ ਅਮਨ ਅਰੋੜਿਓ।
ਮੈਂ ਤਾਂ ਹੈਰਾਨ ਹੈ ਅਮਨ ਅਰੋੜਾ ਜੀ, ਇਹ ਕਿਹੜੇ ਰਾਹ ਤੇ ਤੁਰ ਪਏ ਤੁਸੀਂ? ਕੀ ਕਰੋਗੇ ਗੱਦੀਆਂ ਨੂੰ? ਭਗਵੰਤ ਮਾਨ ਸਾਹਮਣੇ ਬੈਠਾ ਖਚਰਾ ਹਾਸੀ ਹੱਸਦਾ ਸੀ, ਸਮਝ ਤਾਂ ਗਿਆ ਸੀ ਭਗਵੰਤ ਮਾਨ ਕਿ ਇਹ ਗੱਲ ਜਿਹੜੀ ਅਸੀਂ ਅੰਦਰ ਬੈਠ ਕੇ ਕਰਦੇ ਸੀ ਕਿ ਪੰਜਾਬ ਨੂੰ ਜੋ ਮਰਜ਼ੀ ਅੱਗ ਲਾ ਦਿਓ ਪਰ ਸਰਕਾਰ ਬਣਾਓ, ਇਹੋ ਦਸ ਬਾਰਾਂ ਸਾਲ ਦੇ ਵਿੱਚ ਤੁਸੀਂ ਕੀਤਾ। ਕਿਰਦਾਰ ਕੁਸ਼ੀ, ਵੰਡੀਆਂ, ਦੂਜਿਆਂ ਨੂੰ ਬਦਨਾਮ, ਕਿਸੇ ਨੂੰ ਦਬਕੇ ਨਾਲ, ਕਿਸੇ ਨੂੰ ਪੈਸੇ ਨਾਲ, ਕਿਸੇ ਨੂੰ ਮਰਵਾ ਕੇ, ਕਿਸੇ ਨੂੰ ਧਮਕੀਆਂ ਦੇ ਕੇ ਮੈਂ ਸਮਝਦਾ ਕਿ ਪੰਜਾਬ ਨੂੰ ਅੱਗ ਲਾਈ ਹੋਈ ਆ। ਇਹ ਇਹ ਹਾਲਾਤ ਨੇ ਅੱਜ ਪੰਜਾਬ ਦੇ। ਤੇ ਕਹਿ ਵੀ ਕਿਹਨਾਂ ਨੂੰ ਰਿਹਾ? ਪੰਜਾਬ ਦੀਆਂ ਸਾਡੀਆਂ ਜਿਹੜੀਆਂ ਸਾਹਮਣੇ ਬੈਠੀਆਂ ਸੀ ਮਹਿਲਾਵਾਂ, ਜਿਹੜਾ ਇਹਨਾਂ ਦਾ ਮਹਿਲਾ ਵਿੰਗ ਆਮ ਆਦਮੀ ਪਾਰਟੀ ਦਾ, ਉਹ ਬਖਸ਼ ਲਓ। ਪੰਜਾਬੀਓ, ਮੇਰੀ ਬੇਨਤੀ ਆ, ਸਰਕਾਰਾਂ ਆਉਂਦੀਆਂ ਜਾਣੀਆਂ ਰਹਿਣੀਆਂ, ਢਹਿੰਦੀਆਂ ਰਹਿਣੀਆਂ ਨੇ, ਪਰ ਇਹ ਸਰਕਾਰਾਂ ਜਿਹੜੀਆਂ ਕਹਿੰਦੇ ਨੇ ਕਿ ਪੰਜਾਬ ਨੂੰ ਛਿੱਕੇ ਟੰਗ ਦਿਓ, ਪਰ ਇੱਥੇ ਰਾਜ ਭਾਗ ਹੋਣਾ ਚਾਹੀਦਾ, ਕਿਉਂਕਿ ਇੱਥੋਂ ਸਿੱਧੇ ਗੱਫੇ ਨੇ ਜਿਹੜੇ ਉਹ ਦਿੱਲੀ ਨੂੰ ਜਾ ਰਹੇ ਨੇ। ਤੇ ਉੱਤੋਂ ਸਫਾਈ ਦੇਣ ਦੀ ਬਜਾਏ ਕਹਿ ਰਿਹਾ, ਕਹਿੰਦਾ ਤਾਂ ਰਾਈ ਨੂੰ ਪਹਾੜ ਬਣਾਤੇ, ਇਹਨੂੰ ਤੁਸੀਂ ਰਾਈ ਦੱਸਦੇ ਹੋ। ਮੈਂ ਤਾਂ ਹੈਰਾਨ ਹੈ ਕਿ ਸਾਮ ਦਾਮ ਦੰਡ ਭੇਤ ਨੂੰ ਰਾਈ ਦੱਸਦੇ ਹੋ। ਫਿਰ ਇਹਦਾ ਮਤਲਬ ਹੈ ਇਹ ਤੋਂ ਵੀ ਅੱਗੇ ਹੋਰ ਕੀ ਸੋਚੀ ਬੈਠੇ ਹੋ ਜਿਹੜਾ ਤੁਸੀਂ ਕੁਝ ਕਰਨ ਤੇ ਤੁਲੇ ਹੋਏ ਹੋ? ਕਿਹਦੀਆਂ ਸਫਾਈਆਂ ਦੇ ਰਹੇ ਹੋ? ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਉਹ ਬਾਨਵੇਂ ਐਮਐਲਏ ਮਹਾਪੁਰਸ਼ੋ, ਬਚਾ ਲਓ ਪੰਜਾਬ ਨੂੰ। ਕੀ ਕਰੋਗੇ ਮੰਤਰੀ ਨੂੰ, ਕੀ ਕਰੋਗੇ ਮੁੱਖ ਮੰਤਰੀ ਨੂੰ, ਕੀ ਕਰੋਗੇ ਐਮਐਲਏ ਬਣ ਕੇ, ਕੀ ਕਰੋਗੇ ਚੇਅਰਮੈਨੀਆਂ? ਪੰਜਾਬ ਨੂੰ ਅੱਗ ਲਾਉਣ ਤੇ ਤੁਲੇ ਹੋਏ ਨੇ। ਸਾਰਾ ਟੱਬਰ ਇੱਥੇ ਬੈਠਾ, ਮੋਹਾਲੀ ਚੰਡੀਗੜ੍ਹ ਇਕੱਠਿਆ ਹੋਇਆ ਪੰਜਾਬ ਨੂੰ ਅੱਗ ਲਾਉਣ ਲਈ। ਕਹਿੰਦੇ ਜੋ ਮਰਜ਼ੀ ਕਰ ਦਿਓ, ਸਰਕਾਰ ਬਣਾ ਦਿਓ। ਦਿੱਲੀ 'ਚ ਜਿਹੜੇ ਬੰਦੇ ਸ਼ਰਾਬ ਦੇ ਘੁਟਾਲੇ 'ਚ ਜੇਲ੍ਹਾਂ ਕੱਟ ਕੇ ਆਏ ਨੇ, ਕੇਜਰੀਵਾਲ ਤੇ ਸਿਸੋਦੀਆ, ਇੱਥੇ ਲੰਬੜਦਾਰ ਬਣਾ ਕੇ ਤੁਸੀਂ ਸਿਰਾਂ ਤੇ ਬਿਠਾ ਲਏ। ਤੁਹਾਨੂੰ ਆਮ ਤੁਹਾਨੂੰ ਭਗਵੰਤ ਮਾਨ ਨੂੰ, ਤੁਹਾਨੂੰ ਮੁੱਖ ਮੰਤਰੀ ਚੁਣਿਆ ਸੀ ਪੰਜਾਬੀਆਂ ਨੇ। ਆ ਬਾਨਵੇਂ ਜਿਹੜੇ ਤੁਸੀਂ ਚੁਣੇ ਸੀ, ਪੰਜਾਬੀਆਂ ਨੇ ਚੁਣੇ ਸੀ, ਨਾ ਕਿ ਤੁਸੀਂ ਇਹ ਇਸ ਲਈ ਚੁਣੇ ਸੀ ਕਿ ਪੰਜਾਬ ਨੂੰ ਅੱਗ ਲਵਾ ਦਿਓ। ਸ਼ਰਮਨਾਕ ਬਿਆਨ ਹੈ। ਹਰੇਕ ਪੰਜਾਬੀ ਨੂੰ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ, ਦਲੇਰੀ ਨਾਲ ਕਰਨਾ ਚਾਹੀਦਾ। ਜੇ ਆਪਣੇ ਆਉਣ ਵਾਲੀ ਭਵਿੱਖ ਨੂੰ ਬਚਾਉਣਾ ਨਾ, ਜੇ ਪੰਜਾਬ ਨੂੰ ਅੱਗ ਲੱਗਣ ਤੇ ਬਚਾਉਣਾ, ਦੱਬ ਕੇ ਦਲੇਰੀ ਨਾਲ ਵਿਰੋਧ ਕਰੋ ਤੇ ਸਬਕ ਸਿਖਾਓ ਇਹਨਾਂ ਨੂੰ। ਲੋਕਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਸ਼ਹਿਰਾਂ 'ਚ ਨਾ ਵੜਨ ਦਿਓ, ਵਾਰਡਾਂ 'ਚ ਨਾ ਵੜਨ ਦਿਓ ਤੇ ਦੱਬ ਕੇ ਵਿਰੋਧ ਕਰੋ। ਬਾਹਰ ਤੱਕ ਜਿਹੜੇ ਬੈਠੇ ਹੋ ਵਿਦੇਸ਼ਾਂ ਦੇ ਵਿੱਚ, ਉਹ ਤੁਸੀਂ ਉੱਥੇ ਬੈਠੇ ਮਾੜਾ ਮੋਟਾ ਰੌਲਾ ਰੂਲਾ ਪਾਓ। ਹੁਣ ਸਾਰੇ ਪਿੰਡਾਂ ਵਾਲੇ ਰੌਲਾ ਪਾਓ। ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਮੇਰੀ ਬੇਨਤੀ ਹੈ, ਮਾੜੀ ਮੋਟੀ ਜ਼ਮੀਰ ਜਗਾ ਕੇ ਬੋਲੋ ਇਹਨਾਂ ਦੇ ਖਿਲਾਫ, ਡਟ ਕੇ ਵਿਰੋਧ ਕਰੋ। ਇਹ ਤਾਂ ਸਾਹਮਣੇ ਆ ਗਿਆ, ਔਨ ਕੈਮਰਾ ਬੋਲ ਗਏ ਕਿ ਪੰਜਾਬ ਦੇ ਵਿੱਚ ਜੋ ਮਰਜ਼ੀ ਗੋਲੀਆਂ ਮਰਾ ਦਿਓ, ਅੱਗਾਂ ਲਵਾ ਦਿਓ, ਵੰਡੀਆਂ ਪਾ ਦਿਓ, ਧਾਰਮਿਕ ਤੌਰ ਤੇ ਵੰਡ ਦਿਓ, ਸਮਾਜਿਕ ਤੌਰ ਤੇ ਵੰਡ ਦਿਓ, ਭਾਵੇਂ ਪੈਸੇ ਨਾਲ ਖਰੀਦ ਲਓ, ਪਰ ਇੱਥੇ ਸਾਡਾ ਰਾਜ ਚੱਲਣਾ ਚਾਹੀਦਾ, ਕਿਉਂਕਿ ਇਹ ਰਾਜ ਤਾਂ ਹੈ ਕਿਉਂਕਿ ਇਹ ਸਾਰਾ ਕੁਝ ਲੁੱਟ ਕੇ ਲੈ ਕੇ ਜਾ ਰਹੇ ਨੇ ਪੰਜਾਬ ਨੂੰ। ਇਹ ਹਾਲਾਤ ਪੰਜਾਬ ਦੇ ਨੇ। ਬਖਸ਼ੋ ਪੰਜਾਬ ਨੂੰ, ਇਹਨਾਂ ਨੇ ਕੁਝ ਨਹੀਂ ਬਖਸ਼ਣਾ। ਮੇਰੀ ਬੇਨਤੀ ਹੈ, ਆਪਾਂ ਖੜੇ ਹੋ ਪੰਜਾਬੀ ਸਾਰੇ ਤਕੜੇ ਹੋ ਕੇ ਲੜਾਈ ਲੜੋ, ਵਿਰੋਧ ਕਰੋ ਇਹ ਚੀਜ਼ਾਂ ਦਾ ਤੇ ਬਚਾ ਲਓ ਆਪਣੇ ਆਪ ਨੂੰ, ਆਪਣੇ ਆਪ ਨੂੰ ਬਚਾ ਲਓ। ਇਹ ਸਾਨੂੰ ਮਰਾਉਣ ਲਈ ਫਿਰਦੇ ਨੇ, ਸਾਨੂੰ ਸਾਰਿਆਂ ਨੂੰ, ਸਾਰੇ ਪੰਜਾਬ ਨੂੰ।